ਪੰਜਾਬ ਵਿੱਚ ਆੜ੍ਹਤੀਆਂ, ਸ਼ੈਲਰਾਂ ਅਤੇ ਮਜ਼ਦੂਰਾਂ ਦੀ ਹੜਤਾਲ ਕਾਰਨ Philaur ਦਾਣਾ ਮੰਡੀ ਵਿੱਚ ਕਿਸਾਨਾਂ ਵੱਲੋਂ ਲਿਆਂਦੀ ਝੋਨੇ ਦੀ ਫਸਲ ਦੇ ਅੰਬਾਰ ਲੱਗੇ ਹੋਏ ਹਨ, ਪਰ ਖਰੀਦਣ ਵਾਲਾ ਕੋਈ ਨਹੀਂ ਹੈ। ਕਿਸਾਨਾਂ ਨੂੰ ਆਪਣੇ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਰੁਲਦਿਆਂ ਦੇਖਿਆ ਨਹੀਂ ਜਾ ਰਿਹਾ। ਕਿਸਾਨ ਜਰਨੈਲ ਸਿੰਘ ਨੇ ਕਿਹਾ ਕਿ ਮੰਡੀਆਂ ਵਿੱਚ ਇੱਕ ਹਫ਼ਤੇ ਤੋਂ ਰੁਲ ਰਿਹਾ ਹੈ ਅਤੇ ਝੋਨੇ ਦੀ ਫਸਲ ਨੀਲੇ ਅਸਮਾਨ ਹੇਠ ਪਈ ਹੈ। ਮੰਡੀ ਵਿੱਚ ਝੋਨੇ ਦੀ ਫਸਲ ਦੇ ਅੰਬਾਰ ਲੱਗੇ ਹੋਏ ਹਨ। ਸਰਕਾਰ ਕਹਿ ਰਹੀ ਹੈ ਕਿ ਆੜ੍ਹਤੀਆਂ ਨੇ ਹੜਤਾਲ ਕੀਤੀ ਹੋਈ ਹੈ। ਇਹ ਤਾਂ ਪੰਜਾਬ ਸਰਕਾਰ ਦਾ ਕੰਮ ਹੈ ਕਿ ਆੜ੍ਹਤੀਆਂ, ਸ਼ੈਲਰਾਂ ਅਤੇ ਮਜ਼ਦੂਰਾਂ ਦੀਆਂ ਜਾਇਜ਼ ਮੰਗਾਂ ਜਲਦ ਮੰਨ ਕੇ ਹੜਤਾਲ ਜਲਦੀ ਖੁਲ੍ਹਵਾਉਣ ਅਤੇ ਝੋਨੇ ਦੀ ਖਰੀਦ ਜਲਦੀ ਸ਼ੁਰੂ ਕਰਵਾਈ ਜਾਵੇ। ਮਾਰਕੀਟ ਕਮੇਟੀ Philaur ਦੇ ਚੇਅਰਮੈਨ ਰੌਸ਼ਨ ਲਾਲ ਰੋਸ਼ੀ ਨੇ ਕਿਹਾ ਕਿ Philaur ਮਾਰਕੀਟ ਕਮੇਟੀ ਅਧੀਨ ਆਉਂਦੀਆਂ ਮੰਡੀਆਂ ਨਾਲ ਸੰਬੰਧਿਤ ਕਿਸਾਨ ਵੀਰਾਂ ਨੂੰ ਬੇਨਤੀ ਕਰਦਿਆਂ ਕਿਹਾ ਕਿ ਉਹ ਆਪਣਾ ਝੋਨਾ ਸੁਕਾ ਕੇ ਲਿਆਉਣ, ਕਿਉਂਕਿ ਝੋਨੇ ਦੀ ਨਮੀ ਸਤਾਰਾਂ ਪਰਸੈਂਟ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜੋ ਵੀ ਕਿਸਾਨ ਟਰਾਲੀ ਤੇ ਮੰਡੀ ਝੋਨੇ ਦੀ ਫਸਲ ਲਿਆਂਦਾ ਹੈ, ਉਹ ਕੋਈ ਕੰਡੇ ਦੀ ਫੀਸ ਨਾ ਦੇਵੇ, ਉਹ ਮਾਫ ਕੀਤੀ ਹੋਈ ਹੈ। ਫਿਰ ਵੀ ਕੋਈ ਕਰਮਚਾਰੀ ਤੁਹਾਡੇ ਤੋਂ ਫੀਸ ਮੰਗਦਾ ਹੈ ਤਾਂ ਤੁਸੀਂ ਦਫ਼ਤਰ ਵਿੱਚ ਮੈਨੂੰ ਜਾਂ ਸੈਕਟਰੀ ਨੂੰ ਮਿਲ ਸਕਦੇ ਹੋ। Philaur ਤੋਂ Sushil Ahuja ਦੀ ਵਿਸ਼ੇਸ਼ ਰਿਪੋਰਟ।
ਅਸੀਂ ਜਿਹੜੇ ਕਿਸਾਨ ਆ ਜੀ, ਇੱਕ ਹਫ਼ਤੇ ਤੋਂ ਰੁਲ ਰਹੇ ਆ ਮੰਡੀਆਂ ਦੇ ਵਿੱਚ, ਝੋਨੇ ਦੇ ਅੰਬਾਰ ਲੱਗੇ ਹੋਏ ਆ। ਝੋਨੇ ਦੇ ਮੰਡੀ ਦੇ ਵਿੱਚ ਅੰਬਾਰ ਲੱਗੇ ਹੋਏ ਆ। ਸਰਕਾਰ ਜਿਹੜੀ ਆ ਕੋਈ ਸਟ੍ਰਾਈਕ ਕਹਿੰਦੇ ਸੈਲਰਾਂ ਵਾਲੇ ਆੜ੍ਹਤੀਆਂ ਵਾਲਿਆਂ ਦੀ ਆ। ਜਿਹੜੀ ਸਰਕਾਰ ਦੀ ਜ਼ਿੰਮੇਵਾਰੀ, ਜਿਹੜੀ ਉਹਨਾਂ ਦੀ ਜਾਇਜ਼ ਮੰਗਾਂ ਮੰਨ ਕੇ ਤੇ ਤੁਰੰਤ ਝੋਨੇ ਦੀ ਜਿਹੜੀ ਖਰੀਦ ਆ ਸ਼ੁਰੂ ਕਰਵਾਈ ਜਾਵੇ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਜੋ ਵੀ ਜ਼ਿੰਮੇਵਾਰੀ ਆ, ਰੌਲਾ ਪਾਈ ਜਾਂਦੇ ਡੀਸੀ ਦੇ ਪਿੰਡਾਂ ਵਿੱਚ, ਐਸਡੀਐਮ ਤੁਰੇ ਫਿਰਦੇ ਆ, ਤਹਿਸੀਲਦਾਰ ਤੁਰੇ ਫਿਰਦੇ ਆ, ਅੱਗ ਨਾ ਲਾਓ, ਅੱਗ ਨਾ ਲਾਓ। ਜੇ ਕਿਸਾਨ ਨੂੰ ਕੋਈ ਦੋਗੇ ਨਾ ਅੱਗ ਕਿੱਦਾਂ ਨਾ ਲੱਗੂਗੀ ਜੀ? ਕਿਸਾਨ ਨੂੰ ਕੋਈ ਕੋਈ ਕਿਸੇ ਬੰਨੇ ਵੀ ਕੋਈ ਦੇਣੇ, ਝੋਨਾ ਤਾਂ ਖਰੀਦ ਨਹੀਂ ਰਿਹਾ। ਕਿਸਾਨ ਕਰੇ ਤਾਂ ਕੀ ਕਰੇ? ਝੋਨਾ ਇੱਕ ਹਫ਼ਤੇ ਤੋਂ ਵੱਢਿਆ ਪਿਆ ਮੰਡੀਆਂ ਦੇ ਵਿੱਚ। ਝੋਨੇ ਕੋਈ ਤਾਂ ਖਰੀਦਣ ਦੇਖਣ ਨਹੀਂ ਆਉਂਦਾ ਵੀ ਝੋਨੇ ਦੀ ਖਰੀਦ ਚੱਲਦੀ ਕਿ ਨਹੀਂ ਚੱਲਦੀ। ਇਹਦੇ ਬਾਰੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਸਰਕਾਰ ਤੁਰੰਤ ਝੋਨੇ ਦੀ ਚੁਕਵਾਈ ਉਹਨਾਂ ਦੀਆਂ ਮੰਗਾਂ ਮੰਨ ਕੇ ਜੋ ਵੀ ਹੈਗੀਆਂ ਆ ਤੇ ਤੁਰੰਤ ਝੋਨੇ ਦੀ ਖਰੀਦ ਸ਼ੁਰੂ ਕੀਤੀ ਜਾਵੇ।
ਮੈਂ ਮਾਰਕੀਟ ਕਮੇਟੀ Philaur ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਇਸ ਮੰਡੀ ਦੇ ਨਾਲ ਜਿੰਨੇ ਵੀ ਸੰਬੰਧਿਤ ਪਿੰਡਾਂ ਦੇ ਸਾਡੇ ਕਿਸਾਨ ਭਾਈਚਾਰੇ ਦੇ ਵੀ ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਝੋਨਾ ਉਗਾਇਆ ਆ, ਉਹਨਾਂ ਸਭਨਾਂ ਕਿਸਾਨ ਵੀਰਾਂ ਦੇ ਚਰਨਾਂ ਦੇ ਵਿੱਚ ਵਾਰੰਵਾਰ ਇੱਕ ਬੇਨਤੀ ਆ ਕਿ ਮੰਡੀ ਦੇ ਵਿੱਚ ਝੋਨਾ ਲਿਆਉਣ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਜਾਵੇ, ਕਿਉਂਕਿ ਜੋ ਜਿਹੜਾ ਸਰਕਾਰੀ ਮਾਪਦੰਡ ਆ ਉਹਦੇ ਮੁਤਾਬਕ ਜਿਹੜੀ ਨਮੀ ਆ ਮਾਤਰਾ ਉਹ ਸਤਾਰਾਂ ਪਰਸੈਂਟ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਕਿਸਾਨ ਵੀਰਾਂ ਨੂੰ ਵਾਰ-ਵਾਰ ਇਹੀ ਬੇਨਤੀ ਹੈ ਕਿ ਜਦੋਂ ਵੀ ਮਾਰਕੀਟ ਕਮੇਟੀ Philaur ਦੇ ਅਧੀਨ ਜਿੰਨੀਆਂ ਵੀ ਮੰਡੀਆਂ ਆਉਂਦੀਆਂ ਨੇ, ਉਹਦੇ ਵਿੱਚ ਜਦੋਂ ਵੀ ਝੋਨਾ ਲੈ ਕੇ ਆਉਣਾ, ਕਿਰਪਾ ਕਰਕੇ ਉਹਨੂੰ ਸੁਕਾ ਕੇ ਲੈ ਕੇ ਆਉਣ। ਅਤੇ ਦੂਸਰੀ ਸਭ ਤੋਂ ਅਹਿਮ ਗੱਲ, ਜਿਵੇਂ ਕਿ ਪਿਛਲੇ ਸਾਲ ਵੀ ਕੀਤਾ ਸੀ ਅਤੇ ਇਸ ਸਾਲ ਵੀ ਕਿਸਾਨ ਭਰਾਵਾਂ ਵਾਸਤੇ ਆਪਣੀ ਟਰਾਲੀ ਦੇ ਵਿੱਚ ਜਿਹੜੀ ਖੁੱਲ੍ਹੀ ਫਸਲ ਲੈ ਕੇ ਆਉਂਦੇ ਨੇ, ਜਿਹੜਾ ਕਿ ਦਾਣਾ ਮੰਡੀ ਮਾਰਕੀਟ ਕਮੇਟੀ Philaur ਦੇ ਵਿੱਚ ਇੱਕ ਸਰਕਾਰੀ ਕੰਡਾ ਆ, ਇਹਦੀ ਜਿਹੜੀ ਸਰਕਾਰ ਦੀ ਹਦਾਇਤਾਂ ਮੁਤਾਬਕ ਕੋਈ ਵੀ ਸਰਕਾਰੀ ਫੀਸ ਨਹੀਂ ਹੁੰਦੀ। ਸੋ ਕਿਸੇ ਨੂੰ ਵੀ ਕੋਈ ਵੀ ਕੰਡਾ ਕਰਾਉਣ ਉਪਰੰਤ ਤੁਹਾਨੂੰ ਪਰਚੀ ਮੁਫਤ ਮਿਲੇਗੀ, ਕੋਈ ਵੀ ਤੁਹਾਡਾ ਪੈਸਾ ਨਹੀਂ ਲੱਗੇਗਾ। ਅਗਰ ਕੋਈ ਵੀ ਸਾਡਾ ਕਰਮਚਾਰੀ ਕਿਸਾਨ ਵੀਰਾਂ ਤੋਂ ਜਦੋਂ ਕੰਡਾ ਹੁੰਦਾ ਹੈ, ਜੇ ਕੋਈ ਪੈਸਾ ਲੈਂਦਾ ਆ, ਤਾਂ ਉਹਦੀ ਜਿਹੜੀ ਕੰਪਲੇਂਟ ਆ ਤੁਰੰਤ ਮਾਰਕੀਟ ਕਮੇਟੀ Philaur ਦੇ ਦਫ਼ਤਰ ਮੇਰੇ ਕੋਲ ਜਾਂ ਸਾਡੇ ਦਫ਼ਤਰ ਦੇ ਸੈਕਟਰੀ ਸਾਹਿਬਾਨ ਦੇ ਕੋਲ ਵੀ ਕਰ ਸਕਦੇ ਨੇ। ਸੋ ਆਖਰ ਦੇ ਵਿੱਚ ਸਾਰੇ ਹੀ ਕਿਸਾਨ ਭਰਾਵਾਂ ਨੂੰ ਵਾਰੰਵਾਰ ਇੱਕ ਵਾਰ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀ ਤੁਸੀਂ ਆਪਣੇ ਪੁੱਤਾਂ ਵਾਂਗੂ ਝੋਨੇ ਦੀ ਫਸਲ ਪਾਲੀ ਆ, ਜਦੋਂ ਵੀ ਮੰਡੀ ਦੇ ਵਿੱਚ ਲੈ ਕੇ ਆਉਣਾ, ਕਿਰਪਾ ਕਰਕੇ ਜਿਹੜੀ ਇਹਦੀ ਮਾਤਰਾ ਆ ਉਹਨੂੰ ਸਤਾਰਾਂ ਪਰਸੈਂਟ ਤੋਂ ਨਮੀ ਵੱਧ ਨਾ ਹੋਵੇ ਅਤੇ ਕਿਰਪਾ ਕਰਕੇ ਉਹਨੂੰ ਝੋਨੇ ਨੂੰ ਸੁਕਾਉਣ ਤੋਂ ਉਪਰੰਤ ਹੀ ਦਾਣਾ ਮੰਡੀ ਦੇ ਵਿੱਚ ਲੈ ਕੇ ਆਉਣ ਦੀ ਕਿਰਪਾਲਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।